ਪੁਲਿਸ ਵਾਲੇ ਐਂ ਚੱਕਦੇ ਨੇ ਇਹਨੂੰ ਜਿਵੇਂ ਕੋਈ ਇਹਦੇ ਵਿੱਚ ਚਿੱਟਾ ਚੁੱਟਾ ਭਰਿਆ ਹੋਇਆ ਹੋਵੇ, ਹਨਾ ਗੁਰੀ?
ਸਹੀ ਗੱਲ ਹੈ।
ਇੰਨੀ ਛੇਤੀ ਤਾਂ ਬੰਦਾ ਸਮਗਲਰ ਨੂੰ ਨਹੀਂ ਚੱਕਦਾ ਜੀ, ਇੰਨੀ ਛੇਤੀ ਹੁਣ ਟਰੈਕਟਰ ਨੂੰ ਚੱਕਦੇ ਨੇ।
ਡਰ
ਮੇਰਾ ਵੀ ਆਪਾਂ ਗੁਨਾਹ ਕਰ ਲਿਆ ਟਰੈਕਟਰ ਤਿਆਰ ਕਰਕੇ। ਜੇ ਬੰਦੇ ਕੋਲ 4 ਰੁਪਏ ਹੈਗੇ ਨੇ ਤਾਂ ਪਗਾ ਲਓ, ਬਾਪੂ ਦੇ ਗਲ ਗੁੱਠਾ ਦੇ ਕੇ ਨਾ ਪਗਾਓ। ਕਿਉਂ ਬਈ?
ਹਾਂ, ਸਹੀ ਗੱਲ ਹੈ।
ਜੇ ਆਪਦੇ ਕਮਾ ਕੇ ਲਾਉਣੇ ਨੇ ਤਾਂ ਤੁਸੀਂ ਲਾ ਸਕਦੇ ਹੋ, ਪਰ ਆਪਦਾ ਕੰਮ ਕਰਨਾ ਸਿੱਖੋ ਪਹਿਲਾਂ ਵੀ ਆਪਾਂ ਕਮਾਉਣੇ ਕਿੱਥੋਂ ਨੇ, ਕਿਵੇਂ ਕਮਾਉਣੇ ਨੇ। ਗਲਤ ਕੰਮਾਂ ਨਾਲੋਂ ਇਹ ਚੀਜ਼ ਘੈਂਟ, ਆਪਾਂ ਗਲਤ ਨਹੀਂ ਕਹਿੰਦੇ, ਬਹੁਤ ਘੈਂਟ ਚੀਜ਼ ਆ ਯਾਰ ਨਸ਼ੇ ਨਾਲੋਂ ਤਾਂ। ਇਹ ਨਸ਼ਾ ਲਾ ਲਓ, ਮੈਡੀਕਲ ਨਸ਼ਾ, ਦੂਜਾ ਨਸ਼ਾ ਨਾ ਲਾਓ ਸਰੀਰ ਨੂੰ, ਆਹ ਨਸ਼ਾ ਲਾ ਲਓ। ਦਿਲ ਜਾ ਦੁਖਦਾ ਜਦੋਂ ਕਿ ਟਰੈਕਟਰ ਚੱਕ ਕੇ ਪੁਲਿਸ ਲੈ ਜਾਂਦੀ ਆ। ਮਿੱਤਰੋ, ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਆਪਾਂ ਹਜੇ ਸਮਾਨ ਸਮੂਨ ਜਿਹਾ ਰੱਖ ਕੇ ਅੱਜ ਹੋਏ ਸੀ ਫਰੀ, ਤੇ ਇੱਧਰ ਆਪਣੇ ਭਰਾ ਆਏ ਹੋਏ ਨੇ ਟੋਚਨ ਵਾਲੇ, ਗੁਰੀ ਪ੍ਰੀਤ ਵਾਲਾ। ਕਿਉਂ ਵੀ ਮੁੰਡੇ ਟੋਚਨ ਵਾਲੇ ਹੋ ਕਹਿਵਾਂ? ਬਾਈ ਹੋਰੀ ਕਹਿੰਦੇ ਰੀਲਾਂ ਰੂਲਾਂ ਬਣਾਉਣੀਆਂ, ਮੈਂ ਵੀ ਪੱਲਾ ਜਿਹਾ ਲਾ ਕੇ ਟਰੈਕਟਰ ਕੱਪੜਾ ਮਾਰਨ ਲੱਗ ਗਿਆ। ਉਹ ਆਪੇ ਗੱਡੀ ਕੱਢਦੀ ਆਪਾਂ ਬਾਹਰ, ਫਿਰ ਬਾਈ ਦੀਆਂ ਬਣਾਉਂਦੇ ਆ ਰੀਲਾਂ, ਨਾਲੇ ਆਪਾਂ ਵੀ ਬਣਾਉਣੀ ਸੀ। ਤੇ ਟੋਚਨ ਆਉਂਦੇ ਨੇ ਜਦ ਗੁਰੀ
ਬਹੁਤ ਵੀਰੇ, ਬਹੁਤ ਆ, ਬਹੁਤ ਆ।
ਹੈਂ, ਦੇਖ ਲਾ ਆਪਣੇ ਤਾਂ ਹਟਾ ਦੇ ਹੁਣ। ਹੁਣ ਟਰਾਲੀ ਵਾਲੇ ਲਾਇਆ ਕਰਾਂ ਮੇਲੇ, ਟਰਾਲੀ ਵਾਲੇ ਹੈਂ।
ਕਿਵੇਂ? ਹਾਂ ਹਾਂ ਵੀਰੇ, ਜ਼ਰੂਰ ਜ਼ਰੂਰ।
ਲੈ ਮੈਂ ਤਾਂ ਰੋਡ ਤੇ ਆ ਗਏ ਜੀ, ਪਿੰਡ ਤੋਂ ਕਾਫੀ ਦੂਰ ਆ ਜਾਂਦੇ ਹੁੰਦੇ ਇੱਧਰ ਅਸੀਂ ਰੀਲਾਂ ਰੂਲਾਂ ਬਣਾਉਣ। ਤੇ ਥੋੜ੍ਹਾ ਜਿਹਾ ਮੌਸਮ ਧੁੱਪ ਜੀ ਕਰਕੇ ਘੈਂਟ ਘੱਟ ਬਣਦੇ ਨੇ, ਪਰ ਫੇਰ ਵੀ ਆਈਫੋਨ ਤਾਂ ਆਈਫੋਨ ਨੇ। ਮੁੰਡੇ ਕਹਿੰਦੇ ਰੀਲਾਂ ਰੂਲਾਂ ਬਣਾਉਣੀਆਂ ਨੇ, ਰੀਲਾਂ ਬਣਾਉਣ ਆ ਜਾਂਦੇ ਨੇ, ਆਪਾਂ ਕੱਢ ਲੈਂਦੇ ਹਾਂ ਟਰੈਕਟਰ। ਵੈਸੇ ਤਾਂ 2 ਮਹੀਨੇ ਹੋ ਗਏ ਅੰਦਰ ਖੜਿਆ ਹੈਗਾ ਟਰੈਕਟਰ, ਕਿਉਂ ਗੁਰੀ? ਐਵੇਂ ਆ ਜਾਂਦੇ ਨੇ ਭਰਾ ਸਾਰੇ ਰੀਲਾਂ ਰੂਲਾਂ ਬਣਾਉਣ, ਫਿਰ ਤਾਂ ਆਪਾਂ ਕੱਢ ਲੈਂਦੇ ਹਾਂ ਟਰੈਕਟਰ। ਉੱਦਾਂ ਤਾਂ ਆਪਣਾ ਅੰਦਰ ਹੀ ਆ ਟਰੈਕਟਰ। ਇੱਕ ਵੈਸੇ ਵੀ ਡਰ ਲੱਗਦਾ ਹੁਣ ਤਾਂ ਟਰੈਕਟਰ ਕੱਢਣ ਵਾਸਤੇ ਵੀ, ਇੱਕ ਗੁਨਾਹ ਹੋ ਗਿਆ ਇਹ ਜਿਹੜਾ ਇਹ ਸਪੀਕਰ ਲੱਗਿਆ।
ਹਾਂ ਹਾਂ, ਲੱਗਦਾ ਵੀਰੇ। ਹਾਂ, ਗਨਾ ਹੋ ਗਿਆ ਵੀਰੇ।
ਹਾਂ, ਹੁਣ ਜਿਵੇਂ ਦੀਆਂ ਵੀਡੀਓ ਆ ਰਹੀਆਂ ਨੇ, ਪੁਲਿਸ ਵਾਲੇ ਐਂ ਚੱਕਦੇ ਨੇ ਇਹਨੂੰ ਜਿਵੇਂ ਕੋਈ ਇਹਦੇ ਵਿੱਚ ਚਿੱਟਾ ਚੁੱਟਾ ਭਰਿਆ ਹੋਇਆ ਹੋਵੇ, ਹਨਾ ਗੁਰੀ?
ਸਹੀ ਗੱਲ ਹੈ ਵੀਰੇ।
ਇੰਨੀ ਛੇਤੀ ਤਾਂ ਬੰਦਾ ਸਮਗਲਰ ਨੂੰ ਨਹੀਂ ਚੱਕਦਾ ਜੀ, ਇੰਨੀ ਛੇਤੀ ਹੁਣ ਟਰੈਕਟਰ ਨੂੰ ਚੱਕਦੇ ਨੇ।
ਡਰ ਲੱਗਦਾ ਵੀ ਘਰੋਂ ਬਾਹਰ ਕੱਢ
ਹਾਂ, ਘਰੋਂ ਬਾਹਰ ਕੱਢਣਾ ਵੀ ਇੱਕ ਗੁਨਾਹ ਜੀ ਹੋ ਗਿਆ, ਐਂ ਲੱਗ ਰਿਹਾ ਵੀ ਆਪਾਂ ਗੁਨਾਹ ਕਰ ਲਿਆ ਟਰੈਕਟਰ ਤਿਆਰ ਕਰਕੇ।
ਕਿਸੇ ਪਾਸੇ ਨਹੀਂ ਸ਼ੌਂਕ ਪੂਰੇ ਕਰਦੇ
ਨਾ ਐ ਤਾਂ ਆਪਣੇ ਆਪ ਤੇ ਮਾਣ ਵੀ ਆ ਵੀ ਆਪਾਂ ਨਸ਼ਿਆਂ ਤੋਂ ਤਾਂ ਦੂਰ ਆ।
ਹਾਂ, ਉਹ ਗੱਲ ਤਾਂ ਹੈਗੀ ਆ।
ਹੈਂ, ਜਿਹੜਾ ਪੈਸਾ ਇਹ ਤੇ ਲੱਗ ਗਿਆ ਕੋਈ ਚੱਕਰ ਨਹੀਂ, ਜੇ ਆਪਣੇ ਕੋਲ ਵਾਧੂ ਪੈਸਾ ਹੋਊਗਾ ਨਸ਼ਿਆਂ 'ਚ ਪਵਾਂਗੇ, ਹੋਰ ਸ਼ੌਂਕ ਪੈਣਗੇ ਫਿਰ ਬਾਹਰ ਅੰਦਰ ਕੋਈ, ਹਨਾ।
ਜੇ ਨਸ਼ੇ ਤੋਂ ਦੂਰ ਆ ਤਾਂ ਹੀ, ਜੇ ਨਸ਼ੇ ਤੋਂ ਦੂਰ ਆ ਵੀਰੇ ਤਾਂ ਹੀ ਇਹ ਸ਼ੌਂਕ ਪਾਲ ਰੱਖੇ।
ਇਹਨੂੰ ਮਾੜਾ ਤਾਂ ਕਹੀ ਜਾਂਦੇ ਹੋ, ਪਰ ਇਹ ਸ਼ੌਂਕ ਇੱਕ ਵੱਖਰੀ ਚੀਜ਼ ਆ। ਜਿਹੜੇ ਬੰਦੇ ਨੂੰ ਇਹ ਟਰੈਕਟਰਾਂ ਦਾ ਸ਼ੌਂਕ ਪੈ ਗਿਆ, ਉਹ ਸਾਰਾ ਦਿਨ ਆਪਦੇ ਆਪ 'ਚ ਬਿਜੀ ਰਹੂਗਾ ਬੰਦਾ, ਕਿਉਂਕਿ ਉਹਨੂੰ ਕੋਈ ਵਿਹਲ ਹੀ ਨਹੀਂ ਹੈਗੀ ਵੀ ਮੁੰਡਿਆਂ 'ਚ ਕਿਤੇ ਬੈਠੇ ਕਰੇ, ਹਨਾ, ਨਸ਼ੇੜੀ ਬੰਦਿਆਂ ਨਾਲ ਰਲੇ। ਉਹ ਬੰਦੇ ਨੂੰ ਵਿਹਲ ਹੀ ਨਹੀਂ ਹੈਗੀ, ਕਿਉਂਕਿ ਆਪਦੇ ਲੋਹੇ 'ਚ ਹੀ ਉਹਨੂੰ ਮਗਨ ਹੁੰਦਾ ਵੀ ਅੱਜ ਟਾਇਰ ਖੋਲ੍ਹ ਲਏ, ਪਾ ਲਏ, ਅੱਜ ਆਹ ਲਵਾ ਲਿਆ, ਆਹ ਲਵਾ ਲਿਆ। ਜਿੰਨਾ ਕੁ ਪੈਸਾ ਕਮਾਉਂਦਾ ਬੰਦਾ ਇਹ 'ਤੇ ਇਨਵੈਸਟ ਕਰ ਲਾਉਂਦਾ ਥੋੜ੍ਹਾ ਬਹੁਤਾ, ਜਿਹੜਾ ਵਾਧੂ ਅਗਲੇ ਕੋਲ ਉਹ ਹੁੰਦਾ ਨਾ ਬਈ ਪਰ ਆਪਾਂ ਕਹਿੰਦੇ ਆ ਵੀ ਸ਼ੌਂਕ ਰਾਰਾ ਸਿਰ, ਜੇ ਬੰਦੇ ਕੋਲ 4 ਰੁਪਏ ਹੈਗੇ ਨੇ ਤਾਂ ਪਗਾ ਲਓ, ਬਾਪੂ ਦੇ ਗਲ ਗੁੱਠਾ ਦੇ ਕੇ ਨਾ ਪਗਾਓ। ਕਿਉਂ ਬਈ? ਜੇ ਆਪਦੇ ਕਮਾ ਕੇ ਲਾਉਣੇ ਨੇ ਤਾਂ ਤੁਸੀਂ ਲਾ ਸਕਦੇ ਹੋ, ਪਰ ਆਪਦਾ ਕੰਮ ਕਰਨਾ ਸਿੱਖੋ ਪਹਿਲਾਂ ਵੀ ਆਪਾਂ ਕਮਾਉਣੇ ਕਿੱਥੋਂ ਨੇ, ਕਿਵੇਂ ਕਮਾਉਣੇ ਨੇ। ਗਲਤ ਕੰਮਾਂ ਨਾਲੋਂ ਇਹ ਚੀਜ਼ ਘੈਂਟ, ਆਪਾਂ ਗਲਤ ਨਹੀਂ ਕਹਿੰਦੇ, ਬਹੁਤ ਘੈਂਟ ਚੀਜ਼ ਆ ਯਾਰ ਨਸ਼ੇ ਨਾਲੋਂ ਤਾਂ। ਇਹ ਨਸ਼ਾ ਲਾ ਲਓ, ਮੈਡੀਕਲ ਨਸ਼ਾ, ਦੂਜਾ ਨਸ਼ਾ ਨਾ ਲਾਓ ਸਰੀਰ ਨੂੰ, ਆਹ ਨਸ਼ਾ ਲਾ ਲਓ, ਕੋਈ ਚੱਕਰ ਨਹੀਂ ਯਾਰ। ਪਰ ਬਾਕੀ ਦਿਲ ਜਾ ਦੁਖਦਾ ਜਦੋਂ ਕਿਸੇ ਭਰਾ ਦਾ ਟਰੈਕਟਰ ਚੱਕ ਕੇ ਪੁਲਿਸ ਲੈ ਜਾਂਦੀ ਆ ਹਨਾ, ਕਿਉਂਕਿ ਐਡੀ ਤਾਂ ਯਾਰ ਗੁਨਾਹ ਵੀ ਨਹੀਂ ਕਰਿਆ ਅਗਲੇ ਨੇ। ਮੰਨਦੇ ਆ ਚਲੋ ਬੰਦ ਅਸੀਂ ਵੀ ਤਾਂ ਰੱਖਦੇ ਆ, ਜਦੋਂ ਅਸੀਂ ਸ਼ਹਿਰ 'ਚ ਜਾਂਦੇ ਆ ਅਸੀਂ ਬੰਦ ਕਰ ਲੈਂਦੇ ਆ ਮਿਊਜ਼ਿਕ ਸਿਸਟਮ, ਪਰ ਲੋਕ ਜਦੋਂ ਕਿਤੇ ਜਾਂਦੇ ਆ ਐਨ ਸ਼ੌਂਕ ਨਾਲ ਰੂਹ ਖਿੜ ਜਾਂਦੀ ਆ ਅਗਲੇ ਦੀ ਵੀ ਸੋਹਣਾ ਤਿਆਰ ਕਰਿਆ ਉਹ ਪਰਲਾ ਮੁੰਡਾ ਕਹਿੰਦਾ ਬੜਾ ਸੋਹਣਾ ਤਿਆਰ ਕਰਿਆ ਹੋਇਆ ਯਾਰ ਟਰੈਕਟਰ, ਐਵੇਂ ਰੂਹ ਖਿੜ ਜਾਂਦੀ ਆ ਵੀ ਨਸ਼ੇ ਨਾਲੋਂ ਤਾਂ ਠੀਕ ਆ ਕੰਮ। ਬਣ ਗਿਆ ਰੀਲਾਂ ਰੂਲਾਂ?
ਹਾਂ ਵੀਰੇ, ਹਾਂ।
ਓਕੇ ਆ,
ਓਕੇ ਜਮਾ।
ਚਲੋ ਓਕੇ। ਇਹਦਾ ਮੁੰਡੇ ਅੱਗੇ ਤੋਂ ਆਏ ਸੀ, ਕਹਿੰਦੇ ਰੀਲਾਂ ਰੂਲਾਂ ਬਣਾ ਲੈ, ਚੱਲ ਜਾਂਦੇ ਆਂਦੇ ਲਾਂਗੇ। ਠੀਕ ਆ ਗੁਰੀ, Okay bye.
ਠੀਕ ਹੈ ਬਾਈ ਵੀਰੇ।
ਮਿੱਤਰੋ ਡਰਾਇੰਗ ਰੂਮ ਵੀ ਹੋ ਗਿਆ ਤਿਆਰ, ਧਰਤੀਆਂ ਸਾਰੀਆਂ ਟਰਾਫੀਆਂ ਆਪਾਂ ਡਰਾਇੰਗ ਰੂਮ 'ਚ। ਲੈ ਵੀ ਮਿੱਤਰੋ, ਆਹ ਫੋਨ ਲੱਭਿਆ ਸੀ ਆਪਾਂ ਨੂੰ, ਉਹ ਮੇਲਾ ਦੇਖਣ ਆਏ ਸੀ ਮੁੰਡੇ ਟਰੈਕਟਰ ਟਰਾਲੀ ਲੈ ਕੇ, ਉੱਤੋਂ ਦੀ ਟਰਾਲੀ ਟਰੂਲੀ ਟੱਪ ਗਈ ਤੇ ਉਹ ਵੀ ਅੱਗੋਂ ਆਈ ਜਾਂਦਾ ਮੁੰਡਾ ਯਾਰ, ਉਹਨੂੰ ਮੋਬਾਇਲ ਦੇਣਾ, ਉਹਦਾ ਅੱਗੇ ਦੋਸਤ ਆਗਾ, ਉਹ ਉਹਨਾਂ ਕੋਲ ਜਾ ਰਿਹਾ ਹੁਣ। ਇਹ ਵੀ ਮੋਬਾਇਲ ਉਹਨਾਂ ਨੂੰ ਆਪਾਂ ਵਾਪਸ ਕਰਨਾ, ਗੱਲ ਹੋ ਗਈ ਸੀ ਆਪਣੀ ਫੋਨ 'ਤੇ, ਫੋਨ ਫੜਾਈ ਗਈ ਅਗਲਿਆਂ ਨੂੰ। ਜੇ ਕਿਸੇ ਹੋਰ ਭਰਾ ਨੂੰ ਯਾਰ ਐਵੇਂ ਫੋਨ ਫਾਨ ਲੱਭੇ, ਚਾਹੇ ਉਹ ਐਂਡਰੋਇਡ ਆ ਚਾਹੇ ਉਹ ਆਈਫੋਨ ਆ ਨਾ, ਮੋੜ ਦਿਆ ਕਰੋ ਬਈ, ਇਹਦੇ ਵਿੱਚ ਬੜੇ ਡਾਕੂਮੈਂਟ ਜ਼ਰੂਰੀ ਹੁੰਦੇ ਨੇ ਬੰਦਿਆਂ ਦੇ। ਫੋਨ ਇੱਕ ਆਪਣਾ ਦਿਲ ਦਾ ਟੁਕੜਾ ਹੋਣਾ, ਅੱਜ ਦੇ ਜ਼ਮਾਨੇ 'ਚ ਫੋਨ ਸਭ ਤੋਂ ਜ਼ਰੂਰੀ ਚੀਜ਼ ਆ, ਮੋੜ ਦਿਆ ਕਰੋ ਇਹਨਾਂ ਨੂੰ।